ਸਵਾਗਤ ਹੈ ਦੋਸਤੋ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਡੇ ਖਾਤਰ ਲੈ ਕੇ ਆ ਰਹੇ ਹਾਂ ਸੁਪਰ ਮੈਕਸ 2012 ਮਾਡਲ, ਪੰਜਾਬ ਨੰਬਰ ਦਾ ਟਰੈਕਟਰ ਹੈ, ਚੰਗੀ ਕੰਡੀਸ਼ਨ ਦਾ ਟਰੈਕਟਰ ਹੈ, ਇੰਜਨ ਗੇਅਰ ਦਾ ਪੂਰਾ ਵਧੀਆ, ਚਲਾਈ ਦਾ ਪੂਰਾ ਸਾਫ਼ ਹੈ। ਆਜੋ ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ। ਟਰੈਕਟਰ ਦੇ ਮੂਹਰਲੇ ਟਾਇਰ 650 16 ਵਾਲੇ ਆ, ਜਿਹੜੇ ਥੋੜੇ ਜਿਹੇ ਵੱਡੇ ਹੁੰਦੇ ਨੇ। MRF ਦੇ ਚਾਰੇ ਟਾਇਰ ਆ ਟਰੈਕਟਰ ਨੂੰ, ਮੂਹਰਲੇ ਟਾਇਰ 60 ਹੈ 65 ਪੈਸੇ ਆ, ਪਿਛਲੇ 55 60 ਪੈਸੇ ਆ। ਬਾਡੀ ਬੂਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਟਰੈਕਟਰ ਤੇ ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੋਇਆ 5000 5500 ਵਾਲਾ, ਚਾਲੂ ਹਾਲਤ 'ਚ ਹੈ ਦੋਨੇ। ਕਈ ਵਾਰੀ ਡੈਕ ਲੱਗਿਆ ਹੁੰਦਾ, ਚਾਲੂ ਹਾਲਤ 'ਚ ਨਹੀਂ, ਇਹ ਚਾਲੂ ਹਾਲਤ 'ਚ ਹੀ ਹੈ। ਰਿਮਾਂ ਰੁਮਾਂ ਦੀ ਕੰਡੀਸ਼ਨ ਚੈੱਕ ਕਰਾ ਦੇ। ਪਿੱਛੋਂ ਲਿੰਕਾਂ ਲੂੰਕਾਂ ਦੀ ਕੰਡੀਸ਼ਨ ਪੂਰੀ ਵਧੀਆ, ਸਪੋਰਟਾਂ ਸਪੂਟਾਂ ਕਿਤੋਂ ਵੈਲਡ ਨਹੀਂ, ਕਿਤੋਂ ਟੁੱਟ ਭੱਜ ਨਹੀਂ ਟਰੈਕਟਰ ਦੀ। ਇਧਰੋਂ ਬਾਡੀ ਬੂਡੀ ਦਾ ਟਰੈਕਟਰ ਚੈੱਕ ਕਰਾ ਦਿਓ। ਪੱਲੇ ਦੀ ਕੰਡੀਸ਼ਨ ਅੰਦਰੋਂ ਟਰੈਕਟਰ ਦੀ, ਪੱਲੇ ਪੁੱਲੇ ਪੂਰੇ ਸਾਫ਼ ਆ ਟਰੈਕਟਰ ਦੇ। ਬਾਕੀ ਇਹ ਸੁਪਰਮੈਕਸ ਟਰੈਕਟਰ ਹੈ, ਇਹਦੇ 'ਚ ਗੇਅਰਾਂ 'ਚ PTO, power steering, high lift, ਤੇਲ ਬ੍ਰੇਕ, ਸਾਰੇ ਫੰਕਸ਼ਨ ਸੁਪਰ, ਮਤਲਬ ਸਾਰੇ ਹੀ ਫੰਕਸ਼ਨ ਟਰੈਕਟਰ ਦੇ ਵਿੱਚ ਹੈ। ਚਲਾਈ ਚਲੂਈ ਦਾ ਟਰੈਕਟਰ ਪੂਰਾ ਚੰਗਾ ਹੈ। ਤੇ ਰਹੀ ਗੱਲ ਟਰੈਕਟਰ ਦੀ, ਤੁਹਾਨੂੰ ਆਵਾਜ਼ ਚੈੱਕ ਕਰਵਾ ਦਿੰਨੇ ਆ। ਬਹੁਤ ਸੋਹਣੀ ਆਵਾਜ਼ ਆ ਟਰੈਕਟਰ ਦੀ। ਉਦੋਂ ਬਾਅਦ ਜੇ ਆਪਾਂ ਗੱਲ ਕਰੀਏ ਟਰੈਕਟਰ ਦੇ ਰੇਟ ਬਾਰੇ, ਤਾਂ 2012 ਮਾਡਲ ਹੈ ਟਰੈਕਟਰ ਤੇ ਰੇਟ ਹੈ 3,50,000 ਰੁਪਈਆ, 3.5 ਲੱਖ ਰੁਪਈਆ ਇਹਦੀ ਡਿਮਾਂਡ ਰੇਟ ਹੈ। ਤੇ ਏਰੀਆ ਆਪਣਾ ਬਠਿੰਡਾ, ਮੋਬਾਈਲ ਨੰਬਰ ਆਪਣਾ 9855400499। ਜੇ ਹੋਰ ਵੀ ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ, ਫਾਰਮ ਟਰੈਕ ਲੈਣਾ ਹੋਵੇ, ਤਾਂ ਆਪਣੇ ਕੋਲੇ ਹੋਰ ਵੀ ਟਰੈਕਟਰ ਕਾਫੀ ਖੜੇ ਨੇ, ਜਿਵੇਂ 2000 ਮਾਡਲ 60 ਓਰੀਜਨਲ ਕੰਡੀਸ਼ਨ ਦਾ ਨਵੇਂ ਟਾਇਰਾਂ 'ਚ, 2001 ਮਾਡਲ 45 ਡਬਲ ਕਲੱਚ ਚੰਗੀ ਕੰਡੀਸ਼ਨ ਦਾ ਟਰੈਕਟਰ 3620 ਆਪਣੇ ਕੋਲੇ ਹੈਗਾ। ਘੱਟ ਰੁਪਈਏ ਲਾਉਣੇ ਆ ਕਿਸੇ ਨੇ, ਫਾਰਮ 60 97 ਮਾਡਲ ਚੰਗੀ ਹਾਲਤ ਦਾ ਟਰੈਕਟਰ, 2007 ਮਾਡਲ ਨਵੇਂ ਟਾਇਰ ਵਰਗੇ, ਟਾਇਰ ਵੀ ਵਿਰਾਟ ਕੰਪਨੀ ਅਪੋਲੋ ਦੇ ਚੰਗੇ ਟਾਇਰ ਹੈ। 9 ਮਾਡਲ 60 ਹੈਗਾ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਅੱਧੇ ਆ, ਚੰਗੀ ਕੰਡੀਸ਼ਨ ਦਾ। 2005 ਹੈਗਾ, 14 ਹੈਗਾ, 45 2002 ਮਾਡਲ ਹੈਗਾ, 855 16 ਮਾਡਲ ਹੈਗਾ। ਬਾਕੀ ਸੁਪਰਮੈਕਸ ਆਪਣੇ ਕੋਲੇ 11 ਮਾਡਲ ਵੀ ਹੈਗਾ, 10 ਮਾਡਲ ਵੀ ਹੈਗਾ, ਹੋਰ ਵੀ ਆਪਣੇ ਕੋਲੇ 735 ਟਰੈਕਟਰ ਵੀ ਹੈਗਾ 2003 ਮਾਡਲ। ਇੱਕ ਥੋੜੀ ਜੀ ਭਰਾਵਾਂ ਨੂੰ ਬੇਨਤੀ ਹੈ ਵੀ ਜੇ ਕਿਸੇ ਵੀ ਟਰੈਕਟਰ ਦੀ ਕੱਲੀ ਵੀਡੀਓ ਤਾਂ ਆਪਾਂ ਕੱਲੀ ਵੀ ਬਣਾ ਕੇ, ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਫਾਰਮ ਟਰੈਕ ਬਾਰੇ ਜਾਣਕਾਰੀ ਚਾਹੀਦੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਲੈਣ। ਆਪਣਾ ਚੈਨਲ ਲਾਈਕ, ਫੋਲੋ ਤੇ ਸ਼ੇਅਰ ਕਰੋ। ਤੇ ਇੱਕ ਬੇਨਤੀ ਛੋਟੀ ਜਿਹੀ ਹੋਰ ਹੈ ਵੀ ਫੋਨ ਕਰਨ ਦਾ ਟਾਈਮ ਭਰਾ ਸਵੇਰੇ 7 ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਹੀ ਹੈ। ਜ਼ਿਆਦਾ ਲੇਟ ਨਾ ਫੋਨ ਕਰਿਆ ਤੇ ਜ਼ਿਆਦਾ ਸਦਿਆਂ ਵੀ ਫੋਨ ਨਾ ਕਰਿਆ ਕਰੋ। ਹੋਰ ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਵੀਡੀਓ ਦੇ ਵਿੱਚ ਕੋਈ ਸੁਧਾਰ ਚਾਹੀਦਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਦਿੱਕਤ ਲੱਗਦੀ ਤਾਂ ਆਪਾਂ ਨੂੰ ਕਮੈਂਟ ਕਰਕੇ ਜਾਂ ਪਰਸਨਲੀ ਮੈਸੇਜ ਜਾਂ ਪਰਸਨਲੀ ਫੋਨ ਕਰਕੇ ਵੀ ਆਪਾਂ ਨੂੰ ਦੱਸ ਸਕਦੇ ਆ। ਧੰਨਵਾਦ ਦੋਸਤੋ।